ਲੋ ਜੀ, ਸਵਾਗਤ ਆ ਤੁਹਾਡਾ ਹੋਰ ਇੱਕ ਨਵੇਂ ਬਲੌਗ ਦੇ ਵਿੱਚ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਅੱਜ ਆਪਾਂ ਟਰੈਕਟਰ ਦਾ ਕੰਮ ਕਰ ਰਹੇ ਹਾਂ ਆਪਣੇ ਦਾ। ਤੇ ਟਰੈਕਟਰ ਦੇ ਵਿੱਚ ਇਦਾਂ ਕਿ ਆਪਾਂ ਰੇਸ ਲਾਉਣੀ ਆ ਅੱਜ ਇਹਦੀ। ਰੇਸ ਆਪਾਂ ਇਹਦੀ ਜਿਹੜੀ ਫਿੱਟ ਕਰਨੀ ਆ ਅੱਜ ਇਹਦੇ ਉੱਤੇ, ਤੇ ਉਹ ਤੋਂ ਬਾਅਦ ਫਿਰ ਆਪਾਂ ਇਹਨੂੰ ਚਲਾਉਣਾ, ਚੱਲਦਾ ਕਰਾਂਗੇ ਅੱਜ ਇਹਨੂੰ ਸਾਰਾ ਹੀ ਸਟਾਰਟ ਕਰਾਂਗੇ। ਤੇ ਸਟਾਰਟ ਥੋੜ੍ਹਾ ਧੋਵਾਂਗੇ ਇਹਨੂੰ, ਕਰ ਕੁਰ ਕੇ ਸੈਟਿੰਗ ਜੀ। ਤੇ ਬਹੁਤ ਦਿਨ ਹੋ ਗਏ ਚਲਾਇਆ ਵੀ ਨਹੀਂ ਸੀਗਾ, ਹੁਣ ਚਲਾ ਕੇ ਦੇਖਦੇ ਹਾਂ ਕਿਵੇਂ ਚੱਲਦਾ ਕਿਵੇਂ ਨਹੀਂ। ਜੁੜੇ ਰਹੋ ਬਲੌਗ ਦੇ ਨਾਲ, ਅੱਗੇ ਅੱਗੇ ਦਿਖਾਣੇ ਆ ਤੁਹਾਨੂੰ ਕੀ ਕੀ ਕਰਦੇ ਆ ਆਪਾਂ ਅੱਗੇ। ਆਹ ਲੋ ਜੀ, ਆਹ ਕੰਮ ਸਾਰਾ ਡਨ ਹੋ ਗਿਆ ਉਰੇ ਆਪਣਾ। ਤੇ ਆਹ ਪਲੇਟ ਵੀ ਆਪਣੀ ਚੱਦਰ ਫਿੱਟ ਹੋ ਗਈ ਆ ਪ੍ਰੋਪਰ। ਤੇ ਆ ਇੱਧਰ ਬ੍ਰੇਕ ਪੈਂਡਲ ਵਾਲਾ ਆਪਾਂ ਨੇ ਪੈਂਡਲ ਵੀ ਕਰਤਾ ਉੱਪਰ, ਇੱਧਰ ਆ ਗਿਆ ਉੱਪਰ। ਨੀਚੋਂ ਕਰਤੀ ਨਾਲ ਜੀ, ਇੱਧਰ ਉੱਪਰ ਆ ਗਿਆ। ਉਰੇ ਆਪਾਂ ਨੀਚੇ ਇਹਦੇ ਪਾ ਦਾਂਗੇ ਸਪਰਿੰਗ, ਬਸ ਉਰੇ ਬ੍ਰੇਕ ਲੱਗ ਜਾਣਗੇ ਦੋਨੇ ਕਰਕੇ ਸੈਟਿੰਗ ਜੀ ਇਹਦੀ ਦੋਨਾਂ ਸਾਈਡ। ਲੋ ਜੀ, ਦੋਨਾਂ ਸਾਈਡ ਦੇ ਲੀਵਰ ਆਪਾਂ ਜਿਹੜੇ ਕੱਢ ਲਏ ਬਾਹਰ, ਕਲੱਚ ਲੀਵਰ ਹੋ ਗਿਆ, ਉਧਰ ਬ੍ਰੇਕ ਲੀਵਰ ਵੀ ਕੱਢ ਲਿਆ ਬਾਹਰ। ਤੇ ਬਸ ਹੁਣ ਆਪਾਂ ਇਹਨਾਂ ਦਾ ਰਹਿੰਦਾ ਏ ਕਿ ਜਿਹੜੀ ਦੋਨਾਂ ਦੀ ਆਪਾਂ ਨੇ ਪਲੇਟਾਂ ਲਾਉਣੀਆਂ ਉੱਪਰ। ਕੰਮ ਹੋ ਗਿਆ ਵਧੀਆ। ਉੱਪਰ ਬਹਿ ਕੇ ਆ ਦੇਖੋ, ਐਂ ਕਲੱਚ ਦੱਬਿਆ ਜਾਇਆ ਕਰੂ। ਥੋੜ੍ਹੇ ਥੋੜ੍ਹੇ ਉੱਚੇ ਹੋਰ ਚੱਕ ਲਾਂਗੇ ਇਹਨਾਂ ਨੂੰ। ਇਹ ਵੀ ਇੱਥੇ ਆ ਜਾਊਗਾ, ਸੀਟ ਥੋੜ੍ਹੀ ਅੱਗੇ, ਇੱਥੋਂ ਐਨ ਮੋੜਦੇ ਹੋ ਜਾਵਾਂਗੇ ਦੋਨੇ। ਹੁਣ ਆਪਾਂ ਕਰਦੇ ਹਾਂ ਰੇਸ ਦੀ ਫਿਟਿੰਗ। ਦੇਖ, ਇਹਦੀ ਆਪਾਂ ਪੱਤੀ ਬਣਾਉਣੇ ਆ ਇੱਕ ਸਾਈਡ ਦੀ, ਜਿਹੜੀ ਇੱਕ ਸਾਈਡ ਤੇ ਆ ਗਲੀਆਂ ਨੇ ਤਿੰਨ ਚਾਰ, ਦੋ ਉੱਪਰਲੀਆਂ ਸਾਈਡ ਵਾਲੀ, ਇਹਦੀ ਪੱਤੀ ਬਣਾਉਣੇ ਆ ਦੇਖ ਇੱਧਰ। ਫਿਰ ਇਹਨੂੰ ਆਪਾਂ ਉਰੇ ਵੈਲਡ ਕਰ ਦਾਂਗੇ ਇੱਥੇ ਇੱਦਾਂ। ਇਹਦੀ ਇੱਕ ਨੀਚੋਂ ਲਾ ਦਿੰਨੇ ਆ ਆਪਾਂ ਪੱਤੀ, ਇੱਕ ਉੱਪਰੋਂ ਕਰ ਦਿੰਨੇ ਆ ਅਟੈਚ ਪੱਤੀ, ਇੱਕ ਆਹ ਸਾਈਡ ਤੋਂ ਆ ਜੂਗੀ ਪੱਤੀ। ਤਿੰਨ ਪੱਤੀਆਂ ਇਹਦੀਆਂ ਕਰਦੇ ਆ ਦੇਖ ਕੇ ਅਟੈਚ। ਲੋ ਜੀ, ਇੱਧਰਲੀ ਸਾਈਡ ਵਾਲਾ ਆਪਾਂ ਨੇ ਪੈਂਡਲ ਤਾਂ ਲਾਤਾ, ਕਲੱਚ ਵਾਲਾ, ਬ੍ਰੇਕ ਵਾਲਾ ਉੱਧਰ ਆਪਾਂ ਬਣਾਤਾ, ਉਹ ਵੀ ਆਪਣਾ ਰੈਡੀ ਆ। ਉਹ ਆਹ ਦੇਖੋ, ਆਪਾਂ ਪੱਤੀ ਬਣ ਗਈ ਆ, ਪਹਿਲਾਂ ਬਣੀ ਹੋਈ ਤੀ ਵੱਡੀ, ਬਸ ਇਹਨੂੰ ਪਲੇਨ ਕਰਕੇ ਸਾਈਡਾਂ ਤੋਂ ਇਹ ਵੀ ਇੱਧਰ ਲਾ ਦੇਣਾ। ਕੰਪਲੀਟ ਹੈ ਇਹ ਵੀ ਦੋਨੇ ਪੈਂਡਲ ਆਪਣੇ। ਫਿਰ ਰਹਿ ਜੂ ਰੇਸ ਵਾਲਾ, ਉਹ ਆਪਾਂ ਕੱਲ੍ਹ ਨੂੰ ਲਾਵਾਂਗੇ ਗਲੀਆਂ ਮਾਰ ਕੇ। ਤੇ ਹੁਣ ਆਪਾਂ ਕਰਨ ਲੱਗਾ ਇੱਧਰੋਂ ਕਟਾਈ ਦਾ ਅੰਦਰ।
ਕਟਾਈ ਆਪਣੀ ਆ ਰਹਿੰਦੀ ਸੀਗੀ ਤੇ ਸੈੱਟ ਹੋ ਗਈ ਇਹ ਵੀ। ਤੇ ਹੁਣ ਇਹਦੀ ਕਰਦੇ ਆ ਸੈਟਿੰਗ। ਲਓ ਜੀ, ਇਹ ਪਹਿਲਾਂ ਹਨਾ ਜਿਹੜਾ ਇੱਧਰਲੀ ਸਾਈਡ ਤੋਂ ਨਾਲ ਲੱਗਦਾ ਸੀ ਟਾਇਰ, ਹੁਣ ਆਪਾਂ ਨੇ ਉਹ ਐਂਡ ਛੋਟਾ ਕਰਕੇ ਲਾਤਾ। ਹੁਣ ਇਹਦੇ ਵਿੱਚ ਹੈਗਾ ਫਰਕ, 2-3 ਸੂਤ ਦਾ ਫਰਕ ਹੈਗਾ, ਵਧੀਆ ਬਸ। ਤੇ ਹੁਣ ਨਹੀਂ ਇਹ ਨਾਲ ਲੱਗਣਾ ਇੱਧਰਲੀ ਸਾਈਡ। ਇੱਦਾਂ ਛੋਟਾ ਕਰਕੇ ਆਪਾਂ ਨੇ ਇੱਧਰ ਐਂਡ ਲਾਤਾ। ਉੱਧਰਲਾ ਵੀ ਕਰਾਂਗੇ ਛੋਟਾ, ਵੈਸੇ ਹੁਣ ਹਿੱਲਦਾ ਤਾਂ ਇਹ ਹੁਣ ਵੀ ਨਹੀਂ ਕਰਾਂਗੇ। ਆਹ ਪੈਂਡਲ ਆਪਾਂ ਲਾਤਾ ਇੱਕ, ਤੇ ਦੂਜੀ ਸਾਈਡ ਆਪਣਾ ਪੈਂਡਲ ਲੱਗਦਾ ਬ੍ਰੇਕਾਂ ਵਾਲਾ, ਕਲੱਚ ਵਾਲਾ ਲਾਤਾ ਆਪਾਂ, ਬ੍ਰੇਕਾਂ ਵਾਲਾ ਲੱਗ ਰਿਹਾ। ਲਓ ਜੀ, ਇੱਧਰਲਾ ਵੀ ਪੈਂਡਲ ਲਾਤਾ ਆਪਾਂ ਨੇ, ਇਹ ਉਰੇ ਆ ਜਾਣਾ ਇਹਦੇ ਬਰਾਬਰ ਜੇ। ਇੱਥੇ ਕੁ ਉਹ ਵੀ ਅੱਗੇ ਕਰਾਂਗੇ ਥੋੜ੍ਹਾ ਜਿਹਾ, ਇਹਨੇ ਉਰੇ ਆ ਜਾਣਾ, ਬ੍ਰੇਕ ਆਪਣੇ ਵਧੀਆ ਲੱਗਣ ਲੱਗ ਜਾਣੇ ਨੇ ਉਰੋਂ। ਤੇ ਇਹਦੀ ਕਿੱਲੀ ਆਪਾਂ ਨੂੰ ਬ੍ਰੇਕ ਵਾਲੀ ਜਿਹੜੀ ਉਹਦੇ ਵਿੱਚ ਜਾਂਦੀ ਆ ਮਾਸਟਰ ਸਿਲੰਡਰ ਦੇ, ਵਧਾਉਣੀ ਪਊਗੀ ਇੰਚ ਕੁ। ਤੇ ਉਹ ਤੋਂ ਬਾਅਦ ਇਹਦੀ ਸਾਰੀ ਸੈਟਿੰਗ ਬਹਿ ਜਾਣੀ ਆ। ਤੇ ਹੁਣ ਆਪਾਂ ਨੇ ਕਰਨਾ ਪੌੜੀ ਦਾ ਕੰਮ, ਕੱਲ੍ਹ ਨੂੰ ਆਪਾਂ ਕਰਾਂਗੇ ਪੌੜੀ ਦਾ। ਉਹ ਤੋਂ ਬਾਅਦ ਆਪਾਂ ਵਲੌਗ ਜਿਹੜਾ ਅਪਲੋਡ ਕਰਾਂਗੇ ਸਾਰਾ ਹੀ। ਹੁਣ ਆਪਾਂ ਪਹਿਲਾਂ ਪੌੜੀ ਦਾ ਕਰ ਲਈਏ, ਉਸ ਤੋਂ ਬਾਅਦ ਕਰਾਂਗੇ। ਆਪਣੀ ਆਹ ਸ਼ੀਟ ਲੱਗ ਗਈ, ਕੱਲ੍ਹ ਨੂੰ ਨਾਲੇ ਆਪਣੀ ਆਹ ਵੀ ਸ਼ੀਟ ਲੱਗ ਜੂ ਜਿਹੜੀ ਆਹ ਰਹਿੰਦੀ ਆ ਥੋੜ੍ਹੀ ਜਿਹੀ। ਮੇਰੀ ਸਲਾਹ ਤਾਂ ਬਣਦੀ ਹੈ ਇਹ ਵੀ ਖੁੱਲ੍ਹਦੀ ਕਰੀਏ, ਕਿਉਂਕਿ ਇੱਧਰੋਂ ਕਦੇ ਕ੍ਰੋਸ ਕਰੂਸ ਖੋਲ੍ਹਣਾ ਪੈ ਜਾਂਦਾ, ਉਰੋਂ ਖੁੱਲ੍ਹੂਗਾ ਵਧੀਆ। ਨਟ ਨੁਟ ਮਾਰ ਕੇ ਇੱਥੋਂ ਆਹ ਵੀ ਖੁੱਲ੍ਹਦੀ ਕਰੀਏ ਆਪਾਂ। ਬਾਕੀ ਓਕੇ ਆ, ਬਸ ਇੱਕ ਆਹ ਪੱਤੀ ਰਹਿ ਗਈ, ਇੱਕ ਰੇਸ ਰਹਿ ਗਈ। ਰੇਸ ਤੁਹਾਨੂੰ ਮੈਂਨੇ ਦਿਖਾਈ ਸੀਗੀ, ਉਹ ਆਪਾਂ ਨੇ ਉਰੇ ਲਾਉਣੀ ਆ, ਗੱਡੀ ਵਾਲੀ ਆ। ਇਹ ਆਪਣਾ ਲੀਵਰ ਉਰੇ ਆ ਜਾਊਗਾ, ਰੇਸ ਆਪਣੀ ਉਰੇ ਕੁ ਨੂੰ ਆ ਜਾਊਗੀ। ਤੇ ਇੱਧਰ ਨੂੰ ਪੈਰ ਚੱਕਿਆ ਰੇਸ ਦਾ ਇੱਧਰ ਦੇ ਇੱਧਰ, ਚਲੋ ਜੀ, ਕੰਮ ਓਕੇ ਆ। ਲੋ ਜੀ, ਰੇਸ ਆਪਣੀ ਲੱਗ ਗਈ ਉਰੇ। ਆਹ ਦੇਖੋ, ਇੱਦਾਂ ਦੱਬੀ ਜਾਇਆ ਕਰੂ ਉਰੇ। ਇਹਦੇ ਬਸ ਉੱਪਰੋਂ ਪੱਤੀ ਇੱਕ ਲਾਉਣੀ ਆ, ਆਹ ਨਟ ਖੋਲ੍ਹ ਕੇ ਆਪਾਂ ਲਾ ਦਿੰਦੇ ਆ, ਪੱਕੀ ਹੋ ਜੂਗੀ, ਹਿੱਲੂਗੀ ਨਹੀਂ ਫਿਰ। ਐਂ ਇੱਧਰ ਨੂੰ ਸਾਰੇ ਉਰੇ ਟਾਂਕੇ ਰਹਿੰਦੇ ਆ ਇਹਦੇ, ਹਜੇ ਤਾਂ ਕੱਚਾ ਜਿਹਾ ਲਾਇਆ। ਤੇ ਉਰੇ ਆ ਜਾਣਗੇ ਆਪਣੇ ਬ੍ਰੇਕ, ਆਹ ਆ ਗਈ ਨਾਲ ਹੀ ਰੇਸ, ਉਰੇ ਇੱਕ ਬ੍ਰੇਕ ਆ ਜਾਣਗੇ। ਲੋ ਜੀ, ਰੇਸ ਵੀ ਆਪਾਂ ਫਿੱਟ ਕਰਤੀ ਆ। ਆਹ ਦੇਖੋ, ਐਨ ਪੂਰੀ ਤੇ ਕੰਮ ਕਰਦੀ ਆ। ਆਹ ਪੱਤੀ ਵੀ ਲੱਗ ਰਹੀ ਆ ਆਪਣੀ ਪਲੇਟਫਾਰਮ ਦੀ। ਤੇ ਆਹ ਦੂਜੀ ਤਾਂ ਆਪਣੀ ਲਾਤੀ ਸੀਗੀ ਆਪਾਂ ਪਲੇਟ, ਇਹਨੂੰ ਦੁਬਾਰਾ ਫੇਰ ਕਸਾਂਗੇ। ਤੇ ਤੁਹਾਨੂੰ ਆਪਾਂ ਬਹਿ ਕੇ ਕਰਕੇ ਦਿਖਾਣੇ ਆ ਸੀਟ।
ਆ ਨਾਲ ਆ ਗਿਆ ਬ੍ਰੇਕ, ਇੱਧਰ ਆ ਜਾਊਗਾ ਰੇਸ। ਰੇਸ ਦਿੱਤੀ ਜਾਇਆ ਕਰੂ ਐਨ ਪੂਰੀ। ਐ ਵਧੀਆ ਉਰੇ ਰੇਸ ਲੱਗੀ ਹੋਈ ਆ, ਐ ਪੈਰ ਥੱਲੇ ਰੱਖ ਕੇ ਪੈਰ ਜਿਵੇਂ ਮਰਜ਼ੀ ਦੱਬੀ ਜਾਓ, ਨਾਲ ਹੀ ਬ੍ਰੇਕ ਹੋ ਜਾਣਗੇ। ਰੇਸ ਨਾਲ ਹੀ ਬ੍ਰੇਕ। ਵੈਸੇ ਤਾਂ ਆਪਾਂ ਉਲਟ ਕੀਤਾ, ਜਿਵੇਂ ਗੱਡੀ ਦੇ ਸੈਂਟਰ ਦੇ ਵਿੱਚ ਬ੍ਰੇਕ ਹੁੰਦਾ, ਸਾਈਡ ਤੇ ਰੇਸ ਹੁੰਦੀ ਆ। ਆਪਾਂ ਨੇ ਇਹਦੇ ਉਰੇ ਕਰਤੀ, ਕਿਉਂਕਿ ਆਪਣੇ ਇੱਧਰ ਜਗ੍ਹਾ ਸੈਟਿੰਗ ਨਹੀਂ ਬੈਠਦੀ। ਉਰੇ ਆਪਣੀ ਕੰਪਲੀਟ ਜਿਹੜੀ ਤਾਰ ਵੀ ਆ ਗਈ ਐਨ ਵਧੀਆ, ਐਨ ਵਧੀਆ ਜਿਹੜਾ ਚੱਲਿਆ ਕਰੂਗਾ। ਬੈਟਰੀ ਆਪਾਂ ਇਹਦੀ ਦਿੱਤੀ ਹੈ ਚਾਰਜ ਕਰਨੀ, ਤੇ ਉਹ ਤੋਂ ਬਾਅਦ ਆਪਣਾ ਜਿਹੜਾ ਸਾਰਾ ਕੰਪਲੀਟ ਆ। ਟਰੈਕਟਰ ਦਾ ਪੈਰਦਾਨ ਅੱਜ ਕੰਪਲੀਟ ਹੋ ਜਾਊਗਾ ਸਾਰਾ, ਬਸ ਰਹਿ ਜਾਣਗੀਆਂ ਕੱਲੀਆਂ ਪੌੜੀਆਂ, ਬਾਕੀ ਤਾਂ ਆਪਣਾ ਕੰਪਲੀਟ ਆ। ਰੇਸ ਵੀ ਲੱਗ ਗਈ ਉਰੇ, ਮੇਨ ਰੇਸ ਸੀਗੀ, ਰੇਸ ਵੀ ਲੱਗ ਗਈ ਬਸ ਪੂਰੀ। ਉਹ ਵਾਲੀ ਰੇਸ ਆਪਾਂ ਚੱਕਤੀ ਬਸ, ਉਹਦਾ ਕੋਈ ਕੰਮ ਨਹੀਂ। ਉਹ ਆਪਾਂ ਇੱਕ ਸ਼ੋਅ ਲਈ ਬਸ ਰੇਸ ਲਾਤੀ ਉਹ, ਕਿ ਸ਼ੋਅ ਪੈਰ ਰੱਖਣ ਲਈ। ਤੇ ਕੱਲ੍ਹ ਨੂੰ ਆਪਾਂ ਇਹਦੀ ਲੈ ਕੇ ਆਉਣਾ you pipe, you pipe ਦਾ ਕੰਮ ਕਰਾਂਗੇ ਤੇ ਕੱਲ੍ਹ ਨੂੰ ਇਹਨੂੰ ਬਾਹਰ ਕੱਢ ਕੇ ਚਲਾਵਾਂਗੇ ਐਨ ਸਾਰਾ।